Max 24 Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਸਰਹੱਦੀ ਏਰੀਏ ਦੇ ਅਧੀਨ ਪੈਂਦੇ ਪਿੰਡਾਂ ਵਿੱਚ ਪਿਛਲੇ ਦਿਨੀ ਭਾਰੀ ਗੜੇਮਾਰੀ ਹੋਈ ਸੀ, ਜਿਸ ਨਾਲ ਕਿਸਾਨਾਂ ਦੀ ਕਣਕ ਦੀ ਫਸਲ ਦਾ ਕਾਫੀ ਨੁਕਸਾਨ ਹੋਇਆ ਸੀ। ਪਰ ਗੜੇਮਾਰੀ ਨੂੰ 10 ਦਿਨ ਬੀਤ ਜਾਣ ਦੇ ਬਾਅਦ ਵੀ ਕਿਸਾਨਾਂ ਦੇ ਕੋਲ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਹਲਕਾ ਵਿਧਾਇਕ ਨਹੀਂ ਪਹੁੰਚੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨਾਂ ਨੇ ਕਿਹਾ ਕਿ ਸਾਡੇ ਕੋਲ ਥੋੜ੍ਹੀਆਂ ਜ਼ਮੀਨਾਂ ਹੋਣ ਕਾਰਨ ਅਸੀਂ ਠੇਕੇ ਤੇ ਜ਼ਮੀਨਾਂ ਲੈ ਕੇ ਫਸਲਾਂ ਬੀਜਦੇ ਹਾਂ ਅਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ, ਪਰ ਇਸ ਵਾਰ ਹੋਈ ਗੜੇਮਾਰੀ ਨੇ ਕਾਫੀ ਜ਼ਿਆਦਾ ਫਸਲ ਖਰਾਬ ਕਰ ਦਿੱਤੀ ਹੈ ਤੇ ਜਿਹੜੀ ਫਸਲ ਬਚੀ ਹੈ ਉਹ ਵੀ ਹੌਲੀ-ਹੌਲੀ ਸੁੱਕਣੀ ਸ਼ੁਰੂ ਹੋ ਗਈ ਹੈ। ਜਿੱਥੇ ਕਿ Max 24 Punjab ਨਿਊਜ਼ ਚੈਨਲ ਵੱਲੋਂ ਪਿੰਡ ਸਕੱਤਰਾ ਤੇ ਮਸਤਗੜ੍ਹ ਦੇ ਕਿਸਾਨਾਂ ਨਾਲ ਗੱਲਬਾਤ ਕੀਤੀ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਇਸ ਰਿਪੋਰਟ ਦੇ ਜ਼ਰੀਏ।
ਹਾਂਜੀ ਵੀਰ ਜੀ, ਕੀ ਨਾਂ ਜੇ?
ਮੇਰਾ ਨਾਂ ਜੀ ਰਾਜਵੀਰ ਸਿੰਘ।
ਕਿਹੜਾ ਪਿੰਡ ਜੇ?
ਪਿੰਡ ਸਕੱਤਰਾ।
ਤੇ ਤਹਿਸੀਲ ਕਿਹੜੀ, ਜ਼ਿਲ੍ਹਾ ਕਿਹੜਾ ਹੈ?
ਤਹਿਸੀਲ ਪੱਟੀ ਦੇ ਜ਼ਿਲ੍ਹਾ ਤਰਨਤਾਰਨ।
ਅੱਛਾ ਵੀਰ ਜੀ, ਇਹ ਕੀ ਗੱਲ ਬਣੀ ਆ ਕਣਕ ਨੂੰ ਤੁਹਾਡੀ ਨੂੰ, ਕੀ ਚੱਕਰ ਆ?
ਕਣਕ ਨੂੰ ਵੀਰ ਜੀ ਮਹਾਰਾਜ ਦੀ ਕਰੋਪੀ ਹੋ ਗਈ ਵੀ ਗੜੇ ਬਹੁਤ ਜ਼ਿਆਦਾ ਪੈ ਗਏ ਆ।
ਅੱਛਾ।
ਤੇ ਜ਼ਮੀਨ ਮੈਂ 13 ਕਿੱਲੇ ਠੇਕੇ ਤੇ ਲਈ।
ਅੱਛਾ ਜੀ।
ਠੇਕੇ ਤੇ ਲਈ 60,500 ਨੂੰ।
ਅੱਛਾ।
ਤੇ ਵੀਰ ਜੀ ਮੇਰੀ ਆਪਦੀ 2 ਕੁ ਕਿੱਲੇ ਪੈਲੀ ਆ।
ਅੱਛਾ।
ਤਿੰਨ ਚਾਰ ਧੀਆਂ ਐ। ਤੇ ਗੁਜ਼ਾਰਾ ਅੱਗੇ ਹੀ ਬੜਾ ਮੁਸ਼ਕਲ ਸੀ।
ਅੱਛਾ। ਤੇ ਇਹ ਜਿਹੜੀ 13 ਦੀ 13 ਕਿੱਲੇ ਹੀ ਇਸ ਤਰ੍ਹਾਂ ਗੜਿਆਂ ਦੇ ਨਾਲ ਸੁੱਕ ਗਈ ਆ ਕਿ ਕਿੱਦਾਂ?
ਗੜਿਆਂ ਦੇ ਨਾਲ ਵੀਰ ਜੀ ਬਹੁਤ ਹੀ ਜ਼ਿਆਦਾ ਗੜੇ ਦੀ ਲੱਸ ਜੀ ਲੰਘ ਕੇ ਗਈ ਆ ਕੋਈ 10-20 ਕਿੱਲਿਆਂ ਦੀ ਚੌੜੀ ਰੱਖ ਕੇ।
ਅੱਛਾ।
ਜਿੰਨੇ ਆਂਢ ਗੁਆਂਢ ਆ ਕਈਆਂ ਖੱਤਿਆਂ 'ਚ ਵੱਜ ਗਏ ਆ, ਵੇਖੋ ਲਾਗੇ ਗੁਆਂਢੀਆਂ ਦੇ।
ਅੱਛਾ।
ਤੇ ਆ ਜਿਹੜੇ ਐ ਨੂੰ ਸ਼ੇਰੇ ਸਰਪੰਚ ਦੀ ਆ, ਰਾਜਨ ਵੀਰ ਦੀ ਆ, ਐ ਨੂੰ ਸਾਰੇ ਆਂਦੇ ਵੀ ਗੜਿਆਂ ਨੇ ਬਹੁਤ ਹੀ ਜ਼ਿਆਦਾ ਨੁਕਸਾਨ ਕੀਤਾ।
ਇਹ ਦਿਖਾ ਸਕਦੇ ਜੇ ਮਾੜਾ ਜਿਹਾ ਕਿਸ ਤਰ੍ਹਾਂ ਦੇ ਜਿਹੜੇ ਖਰਾਬ ਹੋਏ ਆ ਇਹ ਜਿਹੜੇ ਸਿੱਟੇ ਆ ਜੀ?
ਆ ਵੀਰ ਜੀ ਵੇਖੋ ਸਿੱਟੇ ਜਿਹੜੇ ਆ ਭੰਨ ਕੇ ਗੜਿਆਂ ਨੇ ਖਤਮ ਹੀ ਕਰ ਦਿੱਤੀ ਕਣਕ, ਦਾਣਾ ਹੀ ਨਹੀਂ ਕੋਈ ਬਣਿਆ ਵੇਖੋ ਜੀ।
ਅੱਛਾ, ਸਾਰੀ ਖਰਾਬ ਹੋ ਗਈ।
ਤੇ ਸਾਰੀ ਬਿਲਕੁਲ ਹੀ ਖਰਾਬ ਹੋ ਗਈ ਆ।
ਤੇ
ਤੇ ਮੇਰੀ ਮੰਗ ਇਹ ਆ ਕਿ ਜਿੰਨਾ ਮੈਂ ਖਰਚਾ ਕਰ ਬੈਠਾ ਮੈਨੂੰ ਕੋਈ ਨਾ ਕੋਈ।
ਹਾਂਜੀ। ਤੇ ਇਹ ਖਰਚਾ ਵੀਰ ਜੀ ਤੁਸੀਂ ਆਪਦੀ ਆ ਤੁਹਾਡੀ 2 ਕਿੱਲੇ ਜ਼ਮੀਨ ਤੇ ਖਰਚਾ ਇਹ ਤੁਸੀਂ ਕਿੱਥੋਂ ਇੰਨੀ ਪੈਲੀ ਲੈ ਲਈ ਆ ਜਿਹੜੀ, ਤੇ ਇਹ ਠੇਕੇ ਦੇ ਪੈਸੇ ਕਿੱਥੋਂ ਤਾਰੇ ਤੁਸੀਂ?
ਇਹ ਵੀਰ ਜੀ ਪੈਸੇ ਤਾਰੇ ਦੀ ਆੜ੍ਹਤੀਏ ਤੋਂ ਫੜ ਕੇ ਵਿਆਜੀ ਪੈਸੇ ਤਾਰੇ ਸੀ।
ਅੱਛਾ।
ਵੀ ਆੜ੍ਹਤੀਏ ਨੂੰ ਬਿਆਨਾ ਕਰਾਇਆ ਸੀ।
ਅੱਛਾ, ਬਿਆਨਾ ਕਰਾਇਆ।
ਹਾਂਜੀ, ਤੇ ਉਹਨੇ ਬਿਆਨਾ ਕਰਾਇਆ ਸੀ ਤੇ ਬਿਆਨੇ ਦੇ ਆਧਾਰ 'ਤੇ ਪੈਲੀ ਲਈ ਸੀ, ਉਹਨੇ ਹੀ ਲੈ ਕੇ ਦਿੱਤੀ ਸੀ, ਪੈਸੇ ਉਹਨੇ ਦਿੱਤੇ ਸੀ।
ਅੱਛਾ।
ਤੇ ਜਿਹੜਾ ਝੋਨੇ ਦਾ ਖਰਚਾ ਵੀ ਚੱਲ ਝੋਨਾ ਠੀਕ ਠਾਕ ਰਹਿ ਗਿਆ ਸੀ।
ਹੂੰ।
ਤੇ ਆਖਿਆ ਵੀ ਚੱਲ ਕਣਕ ਤੋਂ ਖਰਚਾ ਸਾਰਾ ਪੈ ਗਿਆ ਸੀ ਕਣਕ 'ਤੇ ਹੀ।
ਤੇ ਪੈਸੇ ਗਏ
ਤੇ ਇਹ 13 ਕਿੱਲੇ, 13 ਕਿੱਲੇ ਦੇ ਹੀ ਜਿਹੜੇ ਪੈਸੇ ਤੁਸੀਂ ਫੜ ਕੇ ਦਿੱਤੇ ਵੇ ਆ ਜੀ?
13 ਦੇ 13 ਕਿੱਲਿਆਂ ਦੇ ਪੈਸੇ ਦਿੱਤੇ ਆ। ਹਾਲੀ ਮੇਰੇ ਤੋਂ ਖਾਦ ਦਵਾ ਵਾਲਿਆਂ ਦੇ ਵੀ ਰਹਿਣ ਡਏ ਆ।
ਅੱਛਾ।
ਹਾਲੀ ਕਿ ਖਾਸ ਕਰਕੇ ਜਿਹਨੇ ਮੇਰੇ ਮਸ਼ੀਨ ਨੇ ਝੋਨਾ ਵੱਢਿਆ, ਮੇਰੇ ਤੋਂ ਉਹਦੇ ਵੀ ਨਹੀਂ ਦਿੱਤੇ ਗਏ।
ਤੇ ਕੀ ਹੁਣ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਸਰਕਾਰ ਤੋਂ ਇਹ ਕਰਦੇ ਆ ਕਿ ਖੁਦ ਆ ਕੇ ਮਹਿਕਮਾ ਖੁਦ ਆ ਕੇ ਆਪ ਹੀ ਵੇਖ ਲਵੇ ਸਚਾਈ ਕੀ ਆ, ਵੀ ਕਣਕ ਦੀ ਕੋਈ ਹੈਗਾ ਪੱਲੇ। ਤੇ
ਤੇ ਉਂਝ ਜੇ ਵੇਖਣ ਨੂੰ ਕਣਕ ਵੇਖੀਏ ਤੇ ਖੜੀ ਲੱਗਦੀ ਆ, ਪਰ ਇਹ 'ਚ ਇਫੈਕਟ ਕੀ ਪਿਆ, ਜਿਹੜਾ ਖਰਾਬ ਕੀ ਹੋਈ ਆ ਇਹ?
ਵੀਰ ਜੀ, ਜਿਹੜੇ ਗੜਿਆਂ ਨੇ ਆ ਵੇਖੋ ਜੀ, ਸਾਰੀਆਂ ਮੱਖੀਆਂ ਹੀ ਡਾ ਦਿੱਤੀਆਂ, ਭੰਨ ਤੋੜ ਹੀ ਕਰ ਦਿੱਤੀ ਆ। ਵੇਖੋ ਸਾਰੇ ਸੁੱਕਦੇ ਜਾਂਦੇ ਜਿਵੇਂ ਜਿਵੇਂ ਧੁੱਪਾਂ ਲੱਗਣ ਡਈਆਂ। ਆ ਵੇਖੋ ਸਾਰੇ ਜੀ, ਆਹ ਸੁੱਕ ਸਾਰੇ ਸੁੱਕ ਹੀ ਗਏ ਆ।
ਇਹ ਸਾਰੀ ਫਸਲ ਦੇ ਇਸ ਤਰ੍ਹਾਂ ਸੁੱਕਦੇ ਜਾਂਦੇ ਆ?
ਜਿਹਨੇ ਇਹਨੇ ਐ ਗੜਿਆਂ ਨੇ ਭੰਨ ਤੋੜੀ ਆ ਵੇਖੋ ਜੀ ਕੀਤੀ ਆ। ਤੇ ਆਹ ਵੇਖ ਲਓ, ਆਹ ਜਿਹੜਾ ਕਿ ਪੱਲੇ ਹੀ ਕੁਛ ਨਹੀਂ ਕਰ ਰਿਹਾ। ਆਹ ਦੱਸੋ ਵੀਰ, ਆਹ ਕਿਤੇ ਵੀ ਵੇਖ ਲਓ ਕਿਹੜੀ ਧੂੜੀ ਆ ਜਿਹੜੀ ਨਹੀਂ ਗੀ, ਮਤਲਬ ਵੀ ਸਾਰੀ ਖਰਾਬ ਹੋ ਗਈ ਬਿਲਕੁਲ ਹੀ।
ਅੱਛਾ, ਸਾਰੀ ਖਰਾਬ ਹੋ ਗਈ ਹੈ।
ਆ ਵੇਖੋ, ਆਵੇ ਵੀਰ ਜੀ, ਇੱਧਰ ਵੇਖੋ, ਕੋਈ ਵੀ ਜਿਹੜਾ ਇਹਦੇ ਪੱਲੇ ਹੀ ਕੁਛ ਨਹੀਂ ਰਹਿ ਗਿਆ, ਦਾਣਾ ਵੀ ਨਹੀਂ ਗਾ ਹੈਗਾ, ਨਾ ਕੋਈ ਬਣਿਆ ਹੀ ਆ।
ਠੀਕ ਹੈ।
ਤੇ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਸਰਕਾਰ ਅੱਗੇ ਵੀ ਤੇ ਸਭ ਸੰਗਤਾਂ ਅੱਗੇ ਕਿ ਮੇਰਾ ਗਰੀਬ ਦਾ ਕੋਈ ਸੋਚਿਆ ਜਾਵੇ, ਤੇ ਨਹੀਂ ਤਾਂ ਮੇਰੇ ਖੁਦਕੁਸ਼ੀ ਕਰਨ ਤੋਂ ਇਲਾਵਾ ਮੇਰੇ ਕੋਲ ਕੁਛ ਵੀ ਨਹੀਂ ਰਹਿ ਗਿਆ।
ਅੱਛਾ, ਟੋਟਲੀ ਇਹ ਕਿੰਨਾ ਕੁ ਦਾ ਨੁਕਸਾਨ ਜਿਹੜਾ ਤੁਹਾਡਾ ਹੋ ਗਿਆ ਉਹ ਤੁਹਾਨੂੰ ਲੱਗਦਾ?
ਟੋਟਲ ਜੀ ਮੇਰੇ ਇਸ ਟਾਈਮ ਤਾਂ ਕਣਕ 7-8 ਲੱਖ ਦੀ 6 ਦੀ ਹੈਗੀ ਸੀ।
ਅੱਛਾ।
ਤੇ ਜਿਹੜਾ ਹੁਣ ਮੇਰੇ ਕੋਲ ਵਿਆਜੀ ਪੈਸੇ ਸਾਰੇ ਹੀ ਤੇ ਮੇਰੇ ਸਾਰੇ ਹੀ ਜਿਹਨੇ ਮੈਨੂੰ ਇਹ ਡਰ ਆਉਂਦਾ ਰਾਤ ਨੂੰ, ਮੈਂ ਤਾਂ ਰੋਟੀ ਵੀ ਨਹੀਂ 3 ਦਿਨ ਹੋ ਗਏ ਖਾਧੀ, ਵੀ ਇੰਨਾ ਮੁਸ਼ਕਲ ਹੋ ਗਿਆ ਵੀ ਮੈਂ ਵੀ ਜੋ ਹੁਣ ਬਿਆਨਾ ਕੀਤਾ ਉਹਨੇ ਪੈਲੀ ਕਰਾ ਲੈਣੀ ਆ, ਤੇ ਮੈਂ 2-3 ਮੇਰੀਆਂ ਧੀਆਂ।
ਠੀਕ। ਠੀਕ ਹੈ ਜੀ, ਠੀਕ, ਮਿਹਰਬਾਨੀ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਸੁਖਜਿੰਦਰ ਸਿੰਘ ਜੀ।
ਕਿਹੜਾ ਪਿੰਡ ਜੇ?
ਮਸਤਗੜ੍ਹ ਹੈ ਜੀ ਭਾਈ।
ਇਹ ਵੀਰ ਜੀ ਜਿਹੜੀ ਕਣਕ ਨੂੰ ਕੀ ਗੱਲ ਬਣੀ, ਕੀ ਚੱਕਰ ਹੈ ਜੀ?
ਕਣਕ ਜੀ ਇਹ ਰੱਬ ਵੱਲੋਂ ਜਿਹੜੀ ਆਫਤ ਆਈ ਹੈ ਗੜਿਆਂ ਦੀ, ਤੇ ਸਾਡੇ ਕੋਲ ਤੇ 12 ਕਿੱਲੇ ਪੰਚਾਇਤ ਵਾਲੀ ਆ, ਸਾਰਾ ਏਰੀਆ ਸਾਡੇ ਕੋਲ ਹੈ ਜੀ।
ਅੱਛਾ ਜੀ। ਅੱਛਾ, 12 ਕਿੱਲੇ ਥਾਂ।
12 ਕਿੱਲੇ ਥਾਂ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸਾਡਾ। ਪਹਿਲੋਂ ਸਾਨੂੰ ਇਹ ਤੋਂ ਪਿੱਛੇ ਜਦੋਂ ਝੋਨੇ ਦੀ ਫਸਲ ਸੀ, ਉਦੋਂ ਸਾਡੀ ਡਰੈਨ ਰੁੜ ਗਈ, ਉਦੋਂ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਹਾਂਜੀ। ਤੇ 12 ਕਿੱਲੇ ਪੰਚਾਇਤੀ ਥਾਂ ਤੇ ਕਿੰਨੇ ਨੂੰ ਲਿਆ ਜੇ?
ਇਹ ਜੀ 70,000 ਨੂੰ ਲਿਆ ਜੀ ਅਸੀਂ।
ਅੱਛਾ ਜੀ, 70,000 ਰੁਪਈਏ ਨੂੰ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋ ਗਿਆ ਜੀ। ਇੰਨਾ ਕੁ
ਇਹ ਸਾਰੀ ਫਸਲ ਆ ਖਰਾਬ ਹੋ ਗਈ ਇਸ ਤਰ੍ਹਾਂ ਕਿ ਜਾਂ ਥੋੜ੍ਹੀ ਬਹੁਤੀ ਬਚੀ ਹੈ?
ਨਹੀਂ ਜੀ, ਵਿੱਚੋਂ ਕੋਈ ਤੀਜਾ ਕੁ ਹਿੱਸਾ ਬਚਿਆ, ਜ਼ਿਆਦਾ ਨੁਕਸਾਨ ਜ਼ਿਆਦਾ ਹੋ ਗਿਆ ਜੀ।
ਅੱਛਾ, ਨੁਕਸਾਨ।
ਹਾਂਜੀ, ਇੱਥੋਂ ਲਾਸੀ ਲੰਘੀ ਜਾਏ ਬੰਨੇ ਆਈ ਭੂਰਿਆਂ ਵਾਲੀ ਸਾਈਡ ਤੋਂ, ਅਤੇ ਆਹ ਜ਼ਿਆਦਾ ਪੰਚਾਇਤ ਵਾਲਾ ਏਰੀਆ ਸਾਰਾ ਇੰਨਾ ਬਰਬਾਦ ਹੀ ਕਰ ਗਿਆ ਜੀ।
ਹਾਂਜੀ। ਤੇ।